ਇਸ ਲਈ ਸਾਡੇ ਬਜ਼ੁਰਗ ਕਹਿੰਦੇ ਸੀ, ਸਰੀਰ ਸਭ ਤੋਂ ਅਮੀਰੀਅਤ ਆ ਜੇ ਤੁਹਾਡਾ ਸਰੀਰ ਸੈੱਟ ਆ।
ਹੂੰ
ਭਲਵਾਨਾਂ ਲਈ ਸਰੀਰ ਤੋਂ ਉੱਤੇ ਕੁਝ ਨਹੀਂ।
ਹੂੰ
ਜਿਨ੍ਹਾਂ ਲੋਕਾਂ ਨੇ ਤਪੱਸਿਆ ਕੀਤੀ ਉਹਨਾਂ ਲਈ ਸਰੀਰ ਤੋਂ ਉੱਤੇ ਕੁਝ ਨਹੀਂ। ਸਰੀਰ ਇੱਕ ਸਾਧਨ ਰਿਹਾ ਆਪਦੀ ਜ਼ਿੰਦਗੀ ਨੂੰ ਮਾਣਨ ਦਾ, ਜ਼ਿੰਦਗੀ ਨੂੰ ਜਿਉਣ ਦਾ।
ਹੂੰ ਹੂੰ ਹੂੰ
ਲੋਕ ਇਸ ਤਰ੍ਹਾਂ ਦੀ ਆਪਣੀ ਸੁਸਾਇਟੀ ਨਾ ਇੱਕ ਡਿਫਾਈਨ ਕਰ ਦਿੰਦੇ ਵੀ ਇਹ ਗਰੀਬ ਨੇ।
ਹੂੰ ਹੂੰ
ਬਟ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਜਿਹੜਾ ਬੰਦਾ ਦਿਹਾੜੀ ਲਾਉਂਦਾ, ਇੱਟਾਂ ਚੱਕਦਾ, ਕਹੀ ਚਲਾਉਂਦਾ, ਖੇਤੀ ਕਰਦਾ, ਤੁਹਾਡੇ ਜਿਹੜੇ ਸੀਰੀ ਰੱਖੇ ਹੋਏ ਨੇ, ਉਹ ਖਾਂਦੀ ਚਟਨੀ ਨਾਲ ਰੋਟੀ ਨੇ, ਤੁਸੀਂ ਓਨਾ ਕੰਮ ਨਹੀਂ ਕਰ ਸਕਦੇ। ਦਾਲ ਸਬਜ਼ੀਆਂ, ਮੱਕੀ ਦੀ ਰੋਟੀ, ਇਹ ਲਟਰਮ ਪਟਰਮ ਜੋ ਮਰਜ਼ੀ ਖਾਈ ਚੱਲੋ, ਤੁਹਾਡੇ ਤੋਂ ਓਨਾ ਕੰਮ ਨਹੀਂ ਹੋਣਾ ਜਿੰਨਾ ਉਹ ਬੰਦਾ ਕਰੀ ਜਾਂਦਾ।
ਹੂੰ ਮਤਲਬ ਚਟਨੀ ਖਾ ਕੇ।
ਉਹ ਚਟਨੀ ਖਾ ਕੇ ਕਰੀ ਜਾਂਦਾ। ਮੈਂ ਕਹਿੰਦਾ ਤੁਸੀਂ ਚਟਨੀ ਨਾਲ ਰੋਟੀ ਖਾਣੀ ਸ਼ੁਰੂ ਕਰੋ ਤੇ ਜਿੰਨੇ ਹਸਪਤਾਲ ਨੇ, ਜਿੰਨੇ ਹਕੀਮ ਨੇ, ਜਿੰਨੇ ਵੈਦ ਨੇ, ਇਹਨਾਂ ਲੋਕਾਂ ਦੀ ਤੁਹਾਨੂੰ ਲੋੜ ਨਹੀਂ ਪੈਣੀ ਕੱਲੀ ਚਟਨੀ ਦੇ ਨਾਲ।
ਹੂੰ ਹੂੰ ਚਟਨੀ ਨਾਲ। ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਚਟਨੀ ਚ ਕੀ ਚੀਜ਼ ਹੈ ਯੋਧਾ ਜੀ?
ਤੁਸੀਂ ਪਿਆਜ਼, ਮੈਂ ਪਿਆਜ਼ ਹੀ ਤੁਹਾਡੇ ਘਰੇ ਆਪਣੀ ਰਸੋਈ 'ਚ, ਮੇਰੀ ਰਸੋਈ 'ਚ ਵੀ ਪਿਆਜ਼ ਹੈਗਾ, ਤੁਹਾਡੀ ਰਸੋਈ 'ਚ ਵੀ ਪਿਆਜ਼ ਹੈਗਾ, ਅਦਰਕ ਹੈਗਾ ਜੀ, ਬਿਲਕੁਲ ਠੀਕ ਹੈ, ਲਸਣ ਵੀ ਹੋਊਗਾ ਜੀ, ਬਹੁਤ ਵਧੀਆ।
ਜੀ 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 ਹੂੰ ਹੂੰ ਜੀ ਬਿਲਕੁਲ। ਜੀ ਜੀ।
ਨੂਣ ਕਿਹੜਾ ਵਰਤਦੇ ਹੋ?
ਨੂਣ ਤਾਂ ਨਾਰਮਲ ਨੂਣ ਹੈ ਜੀ।
ਨਾਰਮਲ ਨੂਣ ਨਹੀਂ ਵਰਤਣਾ, ਤੁਸੀਂ ਵਰਤਣਾ ਜੀ ਪਾਕਿਸਤਾਨੀ ਨੂਣ ਹੁੰਦਾ। ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਕਦੇ ਸਾਰੀ ਉਮਰ ਡਾਕਟਰ ਹਕੀਮਾਂ ਦੀ ਲੋੜ ਹੀ ਨਾ ਪਵੇ, ਤੰਦਰੁਸਤੀ ਇੰਨੇ ਰਹੀਏ, ਤਾਂ ਆ ਲਓ ਜੀ, ਆ ਚਮਚਾ ਭਰ ਲਈ।
ਹੂੰ ਹੂੰ ਠੀਕ ਹੈ।
ਦੁਪਹਿਰੇ ਜਿਹੜੀ ਰੋਟੀ ਖਾਣੀ ਹੈ, ਸ਼ਾਮ ਨੂੰ ਜਿਹੜੀ ਰੋਟੀ ਖਾਣੀ ਹੈ, ਇਹਦੇ ਨਾਲ ਹੀ ਖਾਣੀ ਹੈ, ਨਾਲ ਜੋ ਮਰਜ਼ੀ ਖਾਈ ਚੱਲੋ।
ਅੱਛਾ, ਮਤਲਬ ਹੁਣ ਉਹ ਗੱਲ ਆ ਗਈ ਵੀ ਰੋਟੀ ਨਾਲ ਚਟਨੀ ਖਾਣੀ ਹੈ।
ਹਾਂ, ਰੋਟੀ ਨਾਲ ਚਟਨੀ ਖਾਣੀ। ਤੁਹਾਡੇ ਕੋਲ ਆਲੂ ਮਟਰ ਵੀ ਪਿਆ, ਤੁਹਾਡੇ ਕੋਲ ਪਨੀਰ ਵੀ ਪਿਆ, ਦਾਲ ਵੀ ਪਈ ਆ, ਸਭ ਚੀਜ਼ 'ਚ ਮਿਲਾਵਟ ਆ ਜੀ।
ਹੂੰ ਹੂੰ
ਪਰ ਜਦੋਂ ਤੁਸੀਂ ਆਹ ਚੀਜ਼ਾਂ ਦੇਈ ਚੱਲੋਗੇ ਨਾ ਸਰੀਰ ਨੂੰ, ਤੁਹਾਡਾ ਸਰੀਰ ਬਹੁਤ ਕਾਰੀਗਰ ਆ।
ਹੂੰ ਹੂੰ ਮੈਂ ਚਟਨੀ ਤਾਂ ਸੁਣੀ ਹੈ, ਪਰ ਅਮੀਰਾਂ ਦੀ ਚਟਨੀ ਨਹੀਂ ਸੁਣੀ, ਗਰੀਬਾਂ ਦੀ ਚਟਨੀ ਤਾਂ ਬੜੀ ਸੁਣੀ ਹੈ। ਇਹਦੇ ਪਿੱਛੇ ਕੀ ਅਰਥ ਨੇ, ਕੀ ਲੌਜੀਕ ਹੈ?
ਤੁਸੀਂ ਤੁਸੀਂ ਸਿਰਫ ਇੱਕ ਗੱਲ ਸੋਚਣੀ ਹੈ ਜੀ, ਇੱਕ ਗੱਲ ਦਾ ਆਪਾਂ ਛੋਟੀ ਜਿਹੀ ਗੱਲ ਦਾ ਜ਼ਿਕਰ ਕਰਨਾ ਵਾ।
ਹੂੰ
ਫਰਜ਼ ਕਰ ਲਓ ਇੱਕ ਬੰਦੇ ਨੂੰ ਬੁਖਾਰ ਚੜ੍ਹ ਗਿਆ, ਤਾਪ ਚੜਿਆ ਹੋਇਆ, ਬਹੁਤ ਜ਼ਿਆਦਾ ਤਾਪ ਚੜਿਆ ਹੋਇਆ, ਉਹ ਬੰਦਾ ਬੈਠਾ ਬਿਸਤਰੇ ਤੇ।
ਹੂੰ
ਹੁਣ ਤੁਸੀਂ ਉਹ ਬੰਦੇ ਨੂੰ ਕਹੋ ਤੇਰਾ ਯੂ ਐਸ ਏ ਦਾ ਵੀਜ਼ਾ ਲਵਾ ਦਈਏ, ਉਹ ਬੰਦਾ ਕਹੂਗਾ ਭਰਾਵਾ ਸਰੀਰ ਉੱਠਦਾ ਨਹੀਂ, ਤੂੰ ਕਹੀ ਜਾਂਦਾ ਯੂ ਐਸ ਏ।
ਹੂੰ
ਉਹਨੂੰ ਤੁਸੀਂ ਕਹੋ ਨਿਊਯਾਰਕ ਦੇ ਬਹੁਤ ਸੋਹਣੇ ਨਜ਼ਾਰੇ ਨੇ ਦੇਖਣ ਵਾਲੇ, ਤੂੰ ਚੱਲਣਾ?
ਹੂੰ
ਉਹ ਭਰਾ ਸਰੀਰ ਹੀ ਨਹੀਂ ਸਾਥ ਦਿੰਦਾ।
ਹੂੰ
ਇਸ ਲਈ ਸਾਡੇ ਬਜ਼ੁਰਗ ਕਹਿੰਦੇ ਸੀ ਸਰੀਰ ਸਭ ਤੋਂ ਅਮੀਰੀਅਤ ਆ ਜੇ ਤੁਹਾਡਾ ਸਰੀਰ ਸੈੱਟ ਆ।
ਹੂੰ
ਭਲਵਾਨਾਂ ਲਈ ਸਰੀਰ ਤੋਂ ਉੱਤੇ ਕੁਝ ਨਹੀਂ।
ਹੂੰ
ਜਿਨ੍ਹਾਂ ਲੋਕਾਂ ਨੇ ਤਪੱਸਿਆ ਕੀਤੀ ਉਹਨਾਂ ਲਈ ਸਰੀਰ ਤੋਂ ਉੱਤੇ ਕੁਝ ਨਹੀਂ। ਸਰੀਰ ਇੱਕ ਸਾਧਨ ਰਿਹਾ ਆਪਦੀ ਜ਼ਿੰਦਗੀ ਨੂੰ ਮਾਣਨ ਦਾ, ਜ਼ਿੰਦਗੀ ਨੂੰ ਜਿਉਣ ਦਾ।
ਹੂੰ ਹੂੰ ਹੂੰ
ਹੁਣ ਦਿੱਕਤ ਇਹ ਆ ਗਈ, ਅਸੀਂ ਵੀ ਹੌਲੀ ਹੌਲੀ ਸਿੱਖਦੇ ਹਾਂ, ਸਾਰੀ ਜ਼ਿੰਦਗੀ ਆਪਾਂ ਸਿੱਖਦੇ ਰਹਿਣਾ।
ਹੂੰ
ਜਦੋਂ ਤਾਂ ਵੀ ਸੁਣਦੇ ਸੀ ਨਾ ਵੀ ਓ ਹੋ ਹੋ ਬੜੇ ਹਾਲਾਤ ਮਾੜੇ ਨੇ ਜੀ, ਚਟਨੀ ਨਾਲ ਰੋਟੀ ਖਾਣੀ ਪੈਂਦੀ ਉਹਨਾਂ ਨੂੰ ਤਾਂ, ਇਹਦਾ ਮਤਲਬ ਅਸੀਂ ਅਰਥ ਕੱਢਦੇ ਸੀ ਉਹ ਬੰਦੇ ਗਰੀਬ ਨੇ।
ਹੂੰ ਹੂੰ
ਪਰ ਸਾਡੇ ਬਜ਼ੁਰਗ ਸਾਨੂੰ ਦੱਸਦੇ ਆ, ਅੱਜ ਦੇ ਸਮੇਂ 'ਚ ਅਮੀਰ ਉਹ ਆ ਜਿਹੜਾ ਰੋਟੀ ਦੇ ਨਾਲ ਚਟਨੀ ਖਾ ਰਿਹਾ।
ਅੱਛਾ, ਇੱਕ ਚਟਨੀ ਨਾਲ ਰੋਟੀ ਖਾਣੀ ਤੇ ਇੱਕ ਰੋਟੀ ਨਾਲ ਚਟਨੀ ਖਾਣ 'ਚ ਬੜਾ ਫਰਕ ਹੈ। ਤੁਸੀਂ ਇਹ ਕਹਿਣਾ ਇਹ ਇਹ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ, ਜਦੋਂ ਮੈਂ ਤੁਹਾਨੂੰ ਉਦਾਹਰਨ ਦਿੱਤਾ, ਤੁਸੀਂ ਬਿਮਾਰ ਪਏ ਬੰਦੇ, ਇੱਕ ਬੰਦੇ ਦਾ ਲਿਵਰ ਸਰੋਸਿਸ ਦਾ ਆਪਰੇਸ਼ਨ ਹੋਣਾ ਜੀ, ਉਹਨੂੰ ਕਹੋ ਤੇਰਾ ਆ ਜਾ ਥਾਈਲੈਂਡ ਦਾ ਟ੍ਰਿਪ ਲਵਾ ਲਿਆਉਂਦੇ ਆ, ਲੋਕ ਬੜਾ ਹਾਸੇ ਖੇਡੇ 'ਚ ਲੈ ਕੇ ਜਾਂਦੇ।
ਹੂੰ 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 ਹੂੰ
ਉਹ ਬਾਈ ਜੀ, ਪਰਮਾਤਮਾ ਬਸ ਸਾਹ ਬਖਸ਼ ਦੇਵੇ, ਇਹੀ ਬਹੁਤ ਆ। ਸੋ ਇਸ ਲਈ ਸਰੀਰ ਸਭ ਤੋਂ ਮੁੱਲ ਆ, ਇਹਦੇ ਤੋਂ ਉੱਤੇ ਕੁਝ ਨਹੀਂ ਹੈਗਾ।
ਹੂੰ ਹੂੰ ਹੂੰ
ਜਿਹੜੇ ਗਰੀਬ ਲੋਕ ਨੇ, ਆਪਾਂ ਕਹਿੰਦੇ ਆ ਵੀ ਜਿਹੜੇ ਲੋਕ ਚਟਨੀ ਖਾਂਦੇ ਆ ਉਹ ਗਰੀਬ ਨੇ, ਵੀ ਉਹ ਚਟਨੀ ਨਾਲ ਤਾਂ ਰੋਟੀ ਖਾਂਦੇ ਤਾਂ ਜਾ ਕੇ ਤਾਂ ਉਹਨਾਂ ਦੀ ਜ਼ਿੰਦਗੀ ਚੱਲਦੀ ਹੈ, ਉਹਨਾਂ ਕੋਲ ਦਾਲ ਨਹੀਂ, ਸਬਜ਼ੀ ਨਹੀਂ।
ਹੂੰ
ਲੋਕ ਇਸ ਤਰ੍ਹਾਂ ਦੀ ਆਪਣੀ ਸੁਸਾਇਟੀ ਨਾ ਇੱਕ ਡਿਫਾਈਨ ਕਰ ਦਿੰਦੇ ਵੀ ਇਹ ਗਰੀਬ ਨੇ।
ਹੂੰ
ਬਟ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਜਿਹੜਾ ਬੰਦਾ ਦਿਹਾੜੀ ਲਾਉਂਦਾ, ਇੱਟਾਂ ਚੱਕਦਾ, ਕਹੀ ਚਲਾਉਂਦਾ, ਖੇਤੀ ਕਰਦਾ, ਤੁਹਾਡੇ ਜਿਹੜੇ ਸੀਰੀ ਰੱਖੇ ਹੋਏ ਨੇ, ਉਹ ਖਾਂਦੀ ਚਟਨੀ ਨਾਲ ਰੋਟੀ ਨੇ, ਤੁਸੀਂ ਉਹਨਾਂ ਕੰਮ ਨਹੀਂ ਕਰ ਸਕਦੇ। ਦਾਲ ਸਬਜ਼ੀਆਂ, ਮੱਕੀ ਦੀ ਰੋਟੀ, ਇਹ ਲਟਰਮ ਪਟਰਮ ਜੋ ਮਰਜ਼ੀ ਖਾਈ ਚੱਲੋ, ਤੁਹਾਡੇ ਤੋਂ ਉਹਨਾਂ ਕੰਮ ਨਹੀਂ ਹੋਣਾ ਜਿੰਨਾ ਉਹ ਬੰਦਾ ਕਰੀ ਜਾਂਦਾ।
ਹੂੰ ਮਤਲਬ ਚਟਨੀ ਖਾ ਕੇ
ਉਹ ਚਟਨੀ ਖਾ ਕੇ ਕਰੀ ਜਾਂਦਾ।
ਹੂੰ
ਕੁਛ ਤਾਂ ਫਰਕ ਹੈਗਾ ਹੀ ਨਹੀਂ।
ਹੂੰ ਹੂੰ ਹੂੰ
ਉਹ ਫਰਕ ਇਹ ਆ, ਇਹਨਾਂ ਦੇ ਅੰਦਰ ਇਸ ਤਰ੍ਹਾਂ ਦੇ ਤੱਤ ਨੇ ਨਹੀਂ, ਤੁਸੀਂ ਯਕੀਨ ਨਹੀਂ ਕਰ ਸਕਦੇ, ਜਿਹਦਾ ਫੈਟੀ ਲੀਵਰ ਹੈ ਨਹੀਂ, ਇਹ ਉਹਨੂੰ ਵੀ ਠੀਕ ਕਰ ਸਕਦਾ।
ਹੂੰ ਅੱਛਾ।
ਜਿਹੜੇ ਬੰਦੇ ਨੂੰ ਫਰਜ਼ ਕਰ ਲਓ ਜੀ ਸਾਰਾ ਦਿਨ ਥਕਾਵਟ ਥਕਾਵਟ ਰਹਿੰਦੀ ਆ, ਉਹਨੂੰ ਵੀ ਠੀਕ ਕਰ ਸਕਦਾ।
ਹੂੰ
ਹੁਣ ਕਈ ਬੰਦੇ ਕਹਿੰਦੇ ਜੀ ਸਾਡੀ ਗੁੱਲੀ 'ਚ ਜਾਨ ਨਹੀਂ ਆਉਂਦੀ, ਇਹ ਉਹਨੂੰ ਵੀ ਠੀਕ ਕਰ ਸਕਦਾ।
ਹੂੰ ਹੂੰ
ਮਸਲਾ ਇਹ ਆ, ਅਸੀਂ ਸੁਸਾਇਟੀ 'ਚ ਫਸ ਗਏ, ਨਹੀਂ ਨਹੀਂ ਇਹ ਗਰੀਬਾਂ ਵਾਲੀਆਂ ਗੱਲਾਂ ਨੇ, ਅਸੀਂ ਤਾਂ ਅਮੀਰ ਆ।
ਹੂੰ ਹੂੰ ਹੂੰ
ਤੇ ਅਸੀਂ ਚੰਗੇ ਚੰਗੇ ਅਮੀਰ ਬੰਦੇ ਬੈੱਡ ਦੇ ਉੱਤੇ ਪਏ ਦੇਖੇ ਆ ਜਿਹੜੇ ਕਹਿੰਦੇ ਕਾਕਾ ਬਸ ਸਰੀਰ ਸਾਂਭ ਕੇ ਰੱਖੀ, ਬਾਕੀ ਗੱਲਾਂ ਬਾਅਦ ਦੀਆਂ ਨੇ।
ਹੂੰ
ਚੰਗੇ ਚੰਗੇ ਅਮੀਰ ਬੰਦੇ ਇਹ ਕਹਿੰਦੇ ਵੀ ਬਸ ਦਸ ਕੁ ਸਾਲ ਹੋਰ ਰਹੇ ਹਨ ਤਾਂ ਆਪਦੇ ਸਰੀਰ ਨੂੰ ਸਾਂਭਾਂਗੇ ਤੇ ਜ਼ਿੰਦਗੀ ਮਾਣਾਂਗੇ, ਘੁੰਮਾਂਗੇ ਫਿਰਾਂਗੇ।
ਹੂੰ
ਪਰ ਸਾਡੀ ਨਿਗਾਹ 'ਚ ਗਰੀਬੀ ਕੀ ਆ? ਜਿਹੜਾ ਬੰਦਾ ਚਟਨੀ ਨਾਲ ਰੋਟੀ ਖਾਂਦਾ। ਮੈਂ ਕਹਿੰਦਾ ਤੁਸੀਂ ਚਟਨੀ ਨਾਲ ਰੋਟੀ ਖਾਣੀ ਸ਼ੁਰੂ ਕਰੋ ਤੇ ਜਿੰਨੇ ਹਸਪਤਾਲ ਨੇ, ਜਿੰਨੇ ਹਕੀਮ ਨੇ, ਜਿੰਨੇ ਵੈਦ ਨੇ, ਇਹਨਾਂ ਲੋਕਾਂ ਦੀ ਤੁਹਾਨੂੰ ਲੋੜ ਨਹੀਂ ਪੈਣੀ ਕੱਲੀ ਚਟਨੀ ਦੇ ਨਾਲ।
ਹੂੰ ਹੂੰ ਚਟਨੀ ਨਾਲ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਚਟਨੀ ਚ ਕੀ ਚੀਜ਼ ਹੈ ਯੋਧਾ ਜੀ?
ਤੁਸੀਂ ਪਿਆਜ਼, ਮੈਂ ਪਿਆਜ਼ ਹੀ ਤੁਹਾਡੇ ਘਰੇ ਆਪਣੀ ਰਸੋਈ 'ਚ, ਮੇਰੀ ਰਸੋਈ 'ਚ ਵੀ ਪਿਆਜ਼ ਹੈਗਾ, ਤੁਹਾਡੀ ਰਸੋਈ 'ਚ ਵੀ ਪਿਆਜ਼ ਹੈਗਾ, ਅਦਰਕ ਹੈਗਾ ਜੀ?
ਜੀ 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 ਹੂੰ ਹੂੰ ਜੀ ਬਿਲਕੁਲ।
ਬਿਲਕੁਲ ਠੀਕ ਹੈ। ਲਸਣ ਵੀ ਹੋਊਗਾ ਜੀ?
ਜੀ ਜੀ।
ਬਹੁਤ ਵਧੀਆ। ਨੂਣ ਕਿਹੜਾ ਵਰਤਦੇ ਹੋ?
ਨੂਣ ਤਾਂ ਨਾਰਮਲ ਨੂਣ ਹੈ ਜੀ।
ਨਾਰਮਲ ਨੂਣ ਨਹੀਂ ਵਰਤਣਾ, ਤੁਸੀਂ ਵਰਤਣਾ ਜੀ ਪਾਕਿਸਤਾਨੀ ਨੂਣ ਹੁੰਦਾ ਜੀ, ਇਹੀ ਨੂਣ ਵਰਤਣਾ।
ਅੱਛਾ, ਓਕੇ।
ਚਿੱਟਾ ਨੂਣ ਕੈਂਸਰ ਦਾ ਘਰ ਆ, ਅੱਜ ਹੀ ਬੰਦ ਕਰੋ,
ਓਕੇ, ਆਇਓਡੀਨ ਵਾਲਾ ਹੂੰ
ਅੱਜ ਹੀ ਬੰਦ ਕਰੋ। ਆਪਾਂ ਨੂੰ ਕਹਿੰਦੇ ਆਇਓਡੀਨ ਜ਼ਰੂਰੀ ਆ ਆਪਦੇ ਸਰੀਰ ਲਈ। ਮੈਂ ਕਹਿੰਦਾ ਤੁਸੀਂ ਸਵੇਰੇ ਉੱਠੋ ਜੀ, ਇਹਦੀ ਇੱਕ ਚੁਟਕੀ ਖਾ ਕੇ, ਖਾਲੀ ਪੇਟ ਇਹਦੀ ਚੁਟਕੀ ਖਾਓ ਤੇ ਤੁਹਾਨੂੰ ਆਇਓਡੀਨ ਊਡੀਨ ਤਾਂ ਇੱਕ ਪਾਸੇ ਖੂੰਜੇ ਲੱਗ ਜੂ।
ਹੂੰ
ਇਹਦੀ ਜਿਹੜੀ ਤਾਕਤ ਆ, ਇਹ ਬਣੇ ਕੁਦਰਤ ਚੋਂ, ਬਣੇ ਪੱਥਰਾਂ ਨੂੰ।
ਹੂੰ ਹੂੰ ਹੂੰ
ਜਦੋਂ ਤੁਸੀਂ ਕੁਦਰਤ ਦੇ ਨੇੜੇ ਹੋਗੇ, ਤੁਹਾਨੂੰ ਲੱਗਦਾ ਤੁਹਾਨੂੰ ਕੋਈ ਬਿਮਾਰੀ, ਕੋਈ ਨੈਗੇਟਿਵਿਟੀ ਸਿੱਟ ਸਕਦੀ ਹੈ ਥੱਲੇ?
ਹੂੰ ਹੂੰ ਜੀ ਜੀ ਜੀ। ਅੱਛਾ, ਫਿਰ ਯੋਧਾ ਜੀ, ਇਹ ਚਟਨੀ ਜਿਹੜੀ ਤੁਸੀਂ ਹੈਗੀ ਹੈ ਵੀ ਸਰੀਰ ਨੂੰ ਅਮੀਰ ਰੱਖਣ ਵਾਲੀ ਜਾਂ ਅਮੀਰਾਂ ਵਾਲੀ ਜਿਹੜੀ ਚਟਨੀ ਹੈ, ਇਹ ਬਣਾਉਣੀ ਕਿਵੇਂ ਹੈ?
ਬੜਾ ਸੌਖਾ ਜਿਹਾ ਦੇਖੋ ਜੀ ਤਰੀਕਾ। ਜਿਹੜੀਆਂ ਇਹ ਵੀਡੀਓ ਆ ਤੁਸੀਂ ਆਪਦੀ ਮਾਤਾ ਜੀ ਨਾਲ ਸ਼ੇਅਰ ਕਰਦੇ ਹੋ, ਉਹ ਬਣਾ ਦੇਣਗੇ।
ਅੱਛਾ।
ਪਿਆਜ਼ ਲੈਣਾ ਜੀ ਤੁਸੀਂ, ਦੋ ਪਿਆਜ਼ ਲੈਣੇ ਆਪਾਂ ਇਸ ਤਰ੍ਹਾਂ, ਜਿਵੇਂ ਸਾਬਤ ਦੋ ਪਿਆਜ਼ ਲੈ ਲਏ, ਠੀਕ ਹੈ ਜੀ।
ਹੂੰ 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 ਠੀਕ ਹੈ।
ਇਹਦੀ ਆਪਾਂ ਚਟਣੀ ਕੁੱਟਣੀ ਆ ਕੁੰਡੀ ਸੋਟੇ 'ਚ, ਠੀਕ ਹੋ ਗਈ?
ਕੁੰਡੀ ਸੋਟੇ 'ਚ?
ਕੁੰਡੀ ਸੋਟੇ 'ਚ ਕੁੱਟਣੀ ਆ ਜੀ।
ਉਹ ਮਹਾਰਾਜ, ਫੇਰ ਤੁਸੀਂ ਪੁਰਾਣੀਆਂ ਗੱਲਾਂ ਕਰਨ ਲੱਗੇ। ਇੱਕ ਤਾਂ ਚਟਨੀ, ਉੱਪਰ ਨੂੰ ਕੁੰਡੀ ਸੋਟਾ, ਇੰਨਾ ਟਾਈਮ ਕਿਹਦੇ ਕੋਲ ਹੈ ਜੀ?
ਤੇ ਮਾਰੇ ਫਿਰ ਇੰਨੇ ਹਸਪਤਾਲ ਕਿਉਂ ਖੁੱਲੀ ਜਾਂਦੇ? ਟਾਈਮ ਹੀ ਦੀ ਤਾਂ ਦਿੱਕਤ ਆ। ਇੰਨੇ ਹਸਪਤਾਲ ਵੀ ਤਾਂ ਤਾਂ ਹੀ ਖੁੱਲ ਰਹੇ ਨੇ ਜੇ ਤੁਹਾਡੇ ਕੋਲ ਟਾਈਮ ਹੈ ਨਹੀਂ।
ਹੂੰ ਹੂੰ ਹੂੰ
ਤਾਂ ਅਗਲੇ ਕਹਿੰਦੇ ਠੀਕ ਆ ਫਿਰ ਆਹ ਗੋਲੀ ਖਾ ਲਾ ਤੇ ਤੇਰਾ ਸਾਰਾ ਕੰਮ ਚੱਲੀ ਚੱਲੂ, ਮੁੜ ਕੇ ਉਹ ਸਾਰੀ ਉਮਰ ਉਹ ਗੋਲੀ ਖਾਈ ਚੱਲੋ ਫਿਰ।
ਨਹੀਂ, ਇਹਦਾ ਮਤਲਬ ਮਤਲਬ ਇਹ ਤਾਂ ਫਿਰ ਕੁੰਡੀ ਸੋਟੇ 'ਚ ਹੀ ਕਿਉਂ? ਅਸੀਂ ਨਾਰਮਲ ਮਿਕਸੀ ਲਈ ਤੇ ਗ੍ਰਾਈਂਡ ਖਤਮ।
ਤੁਹਾਨੂੰ ਸਪਸ਼ਟ ਜੀ ਗੱਲ ਦੱਸਦਾ ਜੀ, ਬਹੁਤਾ ਸਮਝਾਉਂਗਾ ਤੁਸੀਂ ਨਹੀਂ ਸਮਝ ਪਾਓਗੇ। ਕੁੰਡੀ ਸੋਟੇ 'ਚ ਇਸ ਕਰਕੇ ਜਦੋਂ ਤੁਸੀਂ ਕਿਸੇ ਚੀਜ਼ ਨੂੰ ਬਹੁਤ ਹਾਈ ਇੰਟੈਂਸਿਟੀ ਸਪੀਡ ਦੇ ਉੱਤੇ ਰੋਟੇਸ਼ਨ ਦਿੰਦੇ ਹੋ ਨਾ, ਤਾਂ ਉਹ ਵੀ ਇੱਕ ਹੀਟ ਪ੍ਰੋਡਿਊਸ ਕਰਦੀ ਹੈ।
ਹੂੰ ਓਕੇ।
ਉਹਦੀ ਹੀਟ ਦੇ ਅੰਦਰ ਕੁਕਿੰਗ ਵੀ ਹੋ ਸਕਦੀ ਹੈ, ਉਹਦੀ ਤਸੀਰ ਵੀ ਬਦਲ ਸਕਦੀ ਹੈ।
ਹੂੰ ਅੱਛਾ।
ਤਾਂ ਆਪਾਂ ਰਿਸਕ ਕਿਉਂ ਲੈਣਾ? ਅੱਛਾ, ਜਿਹੜੇ ਬਜ਼ੁਰਗ ਸੀ ਉਹ ਮੁੱਕੀ ਮਾਰ ਕੇ ਕਿਉਂ ਖਾਂਦੇ ਸੀ?
ਅੱਛਾ, ਠੀਕ ਹੈ।
ਉਹਨਾਂ ਨੂੰ ਕਹੋ ਤੁਸੀਂ ਤੁਹਾਨੂੰ ਲੈ ਬਾਪੂ ਜੀ ਆਹ ਦੇਖੋ ਮਿਕਸੀ 'ਚ ਕਰਕੇ ਦਿੰਦੇ, ਉਹ ਕਹਿਣਗੇ ਉਹ ਬਾਈ ਤੂੰ ਕੱਲਾ ਗੰਢਾ ਦੇ ਦੇ, ਮੈਂ ਮੁੱਕੀ ਮਾਰ ਕੇ ਖਾ ਲੂੰ, ਆ ਤੂੰ ਆਪਦੇ ਫੈਸ਼ਨ ਜੇ ਆਪਦੇ ਕੋਲੇ ਰੱਖ।
ਹੂੰ
ਇਹ ਗੱਲ ਸੱਚ ਹੈ ਨਹੀਂ?
ਹੂੰ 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 ਜੀ ਜੀ ਜੀ।
ਦੂਸਰੀ ਚੀਜ਼ ਜਿਹੜੀ ਤੁਸੀਂ ਲੈਣੀ ਹੈ, ਇੰਨੀ ਕੁ ਫਾੜੀ ਤੁਸੀਂ ਅਦਰਕ ਦੀ ਲੈਣੀ, ਠੀਕ ਹੋ ਗਈ।
ਹੂੰ ਹੂੰ
ਤੁਸੀਂ ਇੱਕ ਪੂਰਾ ਲਸਣ ਦਾ ਗੱਠ ਜਿਹੜਾ ਹੁੰਦਾ ਜੀ, ਪੂਰਾ ਇੱਕ ਗੱਠ ਲਸਣ ਦਾ ਲੈ ਲਓ।
ਹੂੰ
ਇਹ ਤਿੰਨੇ ਚੀਜ਼ਾਂ ਦੀ ਚਟਨੀ ਬਣਾਉਣੀ ਹੈ ਕੁੰਡੀ ਸੋਟੇ 'ਚ।
ਹੂੰ
ਉੱਤੋਂ ਦੀ ਪਾਓ ਇਹਦੇ 'ਚ ਦੋ ਚੁਟਕੀਆਂ ਨੂਣ ਦੀਆਂ।
ਹੂੰ ਪਾਕਿਸਤਾਨ।
ਕਿਹੜਾ ਨੂਣ ਹੈ ਇਹ? ਪਾਕਿਸਤਾਨੀ। ਦੂਜਾ ਨੂਣ ਨਹੀਂ ਵਰਤਣਾ, ਦੂਜਾ ਵਰਤਣ ਲੱਗੇ ਫਿਰ ਤਾਂ ਸਮਝੋ ਵੀ ਐਫ ਡੀ ਕਰਾਉਣ ਲੱਗ ਗਿਆ ਆਪਾਂ ਵੈਦਾਂ ਤੇ ਹਕੀਮਾਂ ਦੀ, ਠੀਕ ਹੋ ਗਈ।
ਹੂੰ ਜੀ ਜੀ ਜੀ।
ਜਿਹੜੇ ਤਾਂ ਬੰਦੇ ਨੂੰ ਲੱਗਦਾ ਵੀ ਸਵੇਰੇ ਉੱਠਦੇ ਸਾਰ ਐਨਰਜੀ ਨਹੀਂ ਰਹਿੰਦੀ, ਸਰੀਰ 'ਚ ਐਨਰਜੀ ਨਹੀਂ ਹੈਗੀ, ਜਾਂ ਕਹਿ ਲਓ ਵੀ ਜਿਨ੍ਹਾਂ ਦੀ ਗੁੱਲੀ 'ਚ ਦਿੱਕਤ ਆ, ਉਹਨਾਂ ਬੰਦਿਆਂ ਨੇ ਕੀ ਕਰਨਾ ਵਾ, ਚਮਚਾ ਜੀ, ਚਮਚੇ ਦਾ ਮਗਰਲਾ ਹਿੱਸਾ ਆਹ ਦੇਖੋ ਤੁਸੀਂ, ਪੁੱਠੇ ਬੰਦੇ ਨੂੰ ਸਿੱਧਾ ਕਰੋ ਜੀ।
ਹੂੰ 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 ਇਹ ਪੁੱਠਾ ਚ ਪੁੱਠੇ ਹੀ ਫੜ ਲੈਂਦਾ।
ਆਹ ਇੰਨਾ ਕੁ ਤੁਸੀਂ ਲੈ ਲਈ, ਇਹ ਤੁਸੀਂ ਸਵੇਰੇ ਨਾਰਮਲ ਪਾਣੀ ਦੇ ਨਾਲ, ਪਹਿਲੀ ਗੱਲ ਤਾਂ ਇਹਨੂੰ ਜੀਭ ਤੇ ਰੱਖਣਾ, ਜਿਵੇਂ ਆਪਾਂ ਪਹਿਲਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ, ਜੀਭ ਤੇ ਰੱਖਣਾ, ਦੋ ਚਾਰ ਸਕਿੰਟ ਰੋਕਣਾ, ਫਿਰ ਪਾਣੀ ਪੀ ਕੇ ਇਹਨੂੰ ਲੰਘਾ ਲੈਣਾ ਖਾਲੀ ਪੇਟ।
ਹੂੰ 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 ਓਕੇ।
ਇਹ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਕਦੇ ਸਾਰੀ ਉਮਰ ਡਾਕਟਰ ਹਕੀਮਾਂ ਦੀ ਲੋੜ ਹੀ ਨਾ ਪਵੇ, ਤੰਦਰੁਸਤੀ ਇੰਨੇ ਰਹੀਏ, ਤਾਂ ਆ ਲਓ ਜੀ,
ਹੂੰ ਹੂੰ
ਆਹ ਚਮਚਾ ਭਰ ਲਈ।
ਠੀਕ ਹੈ।
ਦੁਪਹਿਰੇ ਜਿਹੜੀ ਰੋਟੀ ਖਾਣੀ ਹੈ, ਸ਼ਾਮ ਨੂੰ ਜਿਹੜੀ ਰੋਟੀ ਖਾਣੀ ਹੈ, ਇਹਦੇ ਨਾਲ ਹੀ ਖਾਣੀ ਹੈ।
ਅੱਛਾ, ਮਤਲਬ ਹੁਣ ਉਹ ਗੱਲ ਆ ਗਈ ਵੀ ਰੋਟੀ ਨਾਲ ਚਟਨੀ ਖਾਣੀ ਹੈ।
ਨਾਲ ਜੋ ਮਰਜ਼ੀ ਖਾਈ ਚਲੋ। ਹਾਂ, ਰੋਟੀ ਨਾਲ ਚਟਨੀ ਖਾਣੀ। ਤੁਹਾਡੇ ਕੋਲ ਆਲੂ ਮਟਰ ਵੀ ਪਿਆ, ਤੁਹਾਡੇ ਕੋਲ ਪਨੀਰ ਵੀ ਪਿਆ, ਦਾਲ ਵੀ ਪਈ ਆ, ਸਭ ਚੀਜ਼ 'ਚ ਮਿਲਾਵਟ ਆ ਜੀ।
ਹੂੰ ਹੂੰ
ਪਰ ਜਦੋਂ ਤੁਸੀਂ ਆਹ ਚੀਜ਼ਾਂ ਦੇਈ ਚੱਲੋਗੇ ਨਾ ਸਰੀਰ ਨੂੰ, ਤੁਹਾਡਾ ਸਰੀਰ ਬਹੁਤ ਕਾਰੀਗਰ ਆ।
ਹੂੰ ਹੂੰ
ਮੇਨ ਤਾਂ ਉਹਨੂੰ ਜਦੋਂ ਇਹ ਚੀਜ਼ਾਂ ਮਿਲ ਗਈਆਂ, ਉਹਦੇ ਅੰਦਰ ਅਕਲ ਆ ਗਈ ਵੀ ਮੈਂ ਇਹ 'ਚੋਂ ਕਿਹੜੀ ਕਿਹੜੀ ਚੀਜ਼ ਕੱਢਣੀ ਆ।
ਹੂੰ
ਲੋਕ ਕਹਿੰਦੇ ਪਨੀਰ ਮਿਲਾਵਟੀ ਆ, ਪਰ ਆਪਣੇ ਲੀਵਰ ਦੇ ਅੰਦਰ ਤਾਕਤ ਆ ਵੀ ਉਹ ਮਿਲਾਵਟ ਵਾਲੀ ਚੀਜ਼ ਨੂੰ ਬਾਹਰ ਟੱਟੀ ਰਾਹੀਂ ਕੱਢ ਦੂਗਾ ਤੇ ਜਿਹੜੀ ਚੀਜ਼ ਕੰਮ ਦੀ ਆ ਉਹਨੂੰ ਵਰਤ ਲੂਗਾ।
ਹੂੰ ਓਕੇ।
ਹੁਣ ਚੱਕਰ ਕੀ ਹੈ, ਲੀਵਰ ਵਾਸਤੇ ਅਸੀਂ ਕੀ ਕਰੀਏ?
ਹੂੰ
ਸਾਨੂੰ ਫੋਨ ਆਉਂਦੇ, ਸ਼ਰਬਤ ਦੇ ਦਿਓ ਜੀ ਸਾਨੂੰ ਲੀਵਰ ਵਾਸਤੇ, ਮਹਾਰਾਜਾ ਸ਼ਾਹੀ ਸ਼ਰਬਤ।
ਹੂੰ ਕਿਹੜਾ ਸ਼ਰਬਤ ਜੀ? ਅੱਛਾ ਜੀ।
ਉਹ ਬਾਅਦ ਚੋਂ ਆਉਣਾ, ਤੁਸੀਂ ਸ਼ਰਬਤ ਦੇ ਪਿੱਛੇ ਨਾ ਭੱਜੋ, ਤੁਸੀਂ ਪਹਿਲਾਂ ਚਟਨੀ ਖਾਣੀ ਸ਼ੁਰੂ ਕਰੋ।
ਹੂੰ ਉਹ ਸ਼ਰਬਤ ਕਿਹੜਾ ਜੀ?
ਆਹ ਆਹ ਮਹਾਰਾਜਾ ਸ਼ਾਹੀ ਸ਼ਰਬਤ, ਠੀਕ ਹੈ ਜੀ।
ਅੱਛਾ।
ਇਹ ਇਹਦੀ ਬਾਰੀ ਹਜੇ ਨਹੀਂ ਹੈਗੀ, ਇਹਦੀ ਬਾਰੀ ਬਾਅਦ ਚੋਂ ਆ।
ਹੂੰ
ਤੁਸੀਂ ਪਹਿਲਾਂ ਚਟਨੀ ਖਾਣੀ ਸ਼ੁਰੂ ਕਰੋ ਜੀ।
ਹੂੰ
ਤੁਸੀਂ ਲਗਾਤਾਰ, ਫੇਰ ਇੱਕ ਚੈਲੰਜ ਦੇ ਦਿੰਦੇ ਆਪਾਂ, ਵੀਹ ਦਿਨ ਲਗਾਤਾਰ ਤੁਸੀਂ ਚਟਨੀ ਖਾਓ ਦੁਪਹਿਰੇ, ਸਵੇਰੇ ਉੱਠ ਕੇ ਪਿਛਲਾ ਹਿੱਸਾ ਚਮਚੇ ਦਾ ਪੁੱਠੇ ਸਿੱਧੇ ਬੰਦਿਆਂ ਵਾਸਤੇ, ਚਮਚੇ ਦਾ ਅਗਲਾ ਹਿੱਸਾ ਚਮਚਾ ਭਰ ਕੇ ਦੁਪਹਿਰੇ।
ਹੂੰ ਹੂੰ ਹੂੰ
ਤੁਹਾਡੇ ਤਾਂ ਘਰ ਦੇ ਵੀ ਹੈਰਾਨ ਹੋਣਗੇ ਇਹਨੂੰ ਰੋਟੀ ਸਵਾਦ ਕਿਵੇਂ ਆਉਣ ਲੱਗ ਗਿਆ।
ਅੱਛਾ।
ਇੱਕ ਹੋਰ ਚਲੋ ਤੁਹਾਨੂੰ ਗੱਲ ਦੱਸ ਦਿੰਦੇ ਹਾਂ, ਜਿਨ੍ਹਾਂ ਲੋਕਾਂ ਨੂੰ ਫੇਰ ਵੀ ਲੱਗਦਾ ਵੀ ਨਹੀਂ ਜੀ ਸਾਨੂੰ ਤਾਂ ਖਾਧਾ ਪੀਤਾ ਪਚਦਾ ਨਹੀਂ, ਐਨਰਜੀ ਡਾਊਨ ਰਹਿੰਦੀ ਹੈ, ਇੱਕ ਚੁਟਕੀ ਰੋਟੀ ਖਾਣ ਤੋਂ ਬਾਅਦ ਜੀਭ ਤੇ ਰੱਖ ਕੇ ਉਹਨੂੰ ਚੂਸ ਚੂਸ ਕੇ ਪੀ ਲਓ, ਥੁੱਕ ਬਣੂਗਾ ਨਾ, ਥੁੱਕ ਅੰਦਰ ਲੰਘਾਈ ਚਲੋ।
ਹੂੰ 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 ਹੂੰ
ਆਹ ਗੱਲ ਕਰਦੇ ਕਰਦੇ ਮੂੰਹ 'ਚ ਥੁੱਕ ਆ ਗਿਆ।
<laughs> ਜੀ।
ਇਹ ਥੁੱਕ ਦੇ ਅੰਦਰ ਇੰਨੀ ਕਾਰੀਗਰਤਾ, ਤੁਹਾਡੇ ਪੇਟ ਦੇ ਅੰਦਰ ਅਣਪਚ ਚੀਜ਼ ਰਹਿ ਹੀ ਨਹੀਂ ਸਕਦੀ।
ਹੂੰ ਓਕੇ।
ਜਦੋਂ ਅਣਪਚ, ਤੁਹਾਡਾ ਪੇਟ ਸਾਫ਼, ਤੁਹਾਡੇ ਅਣਪਚ ਚੀਜ਼ ਕੋਈ ਨਹੀਂ ਬਚੀ ਅੰਦਰ, ਤੁਹਾਨੂੰ ਲੱਗਦਾ ਕਿਤੇ ਬਿਮਾਰੀ ਉੱਠਣ ਦੀ ਚਾਂਸ ਛੱਡ ਤੇ।
ਹੂੰ ਪਰ ਇਹ ਜਦੋਂ ਇਹ ਖਾ ਲਿਆ ਜੀ, ਸਵੇਰੇ ਸਵੇਰੇ ਖਾ ਲਿਆ ਜਾਂ ਦੁਪਹਿਰ ਨੂੰ ਖਾ ਲਿਆ ਜਾਂ ਰਾਤ ਨੂੰ ਖਾ ਲਿਆ, ਤਾਂ ਸਾਡੇ ਮੂੰਹ ਦੇ ਵਿੱਚੋਂ ਸਮੈਲ ਬੜੀ ਭੈੜੀ ਆਉਂਦੀ ਹੈ ਜੀ। ਫਿਰ ਇਹ ਤਾਂ ਫਿਰ ਉਹਦਾ ਕੋਈ ਹੱਲ?
ਸਿੱਧੀ ਜੀ ਗੱਲ ਹੈ ਜੀ, ਦੇਖੋ ਜਾਂ ਤਾਂ ਸਮੈਲ ਤੋਂ ਬਚ ਲਓ, ਠੀਕ ਹੈ ਜੀ, ਤੁਸੀਂ ਲੋਕਾਂ ਬਾਰੇ ਸੋਚੀ ਚੱਲੋ, ਸਭ ਤੋਂ ਵੱਡਾ ਰੋਗ ਕਿਆ ਕਹੇਂਗੇ ਲੋਕ, ਤੁਸੀਂ ਇਹੀ ਚੱਕਰ 'ਚ ਪਏ ਰਹੋ ਵੀ ਯਾਰ ਮੇਰੇ ਮੂੰਹ 'ਚੋਂ ਸਮੈਲ ਆਉਂਦੀ ਹੈ, ਮੈਂ ਕਿਸੇ ਨਾਲ ਗੱਲ ਕਰੂੰ ਅਗਲਾ ਮੈਨੂੰ ਜੱਜ ਕਰੂਗਾ।
ਹੂੰ ਹੂੰ
ਮਹਾਰਾਜ ਜਿੱਦੇ ਪਏ ਹੋਗੇ ਨਾ ਬਿਸਤਰ ਤੇ, ਤੇ ਉਮਰ ਹੋ ਗਈ ਸੱਠ ਦੇ ਨੇੜੇ ਤੇੜੇ, ਉਹਦੇ ਸਵਾਲ ਕਰਿਓ ਆਪਦੇ ਆਪ ਨੂੰ, ਕਿਹੜੇ ਲੋਕਾਂ ਬਾਰੇ ਮੈਂ ਸੋਚਦਾ ਰਿਹਾ ਮੇਰੇ ਮੂੰਹ 'ਚੋਂ ਸਮੈਲ ਆਉਂਦੀ ਹੈ।
ਹੂੰ
ਤੇ ਮਹਾਰਾਜ ਅੱਜ ਤਾਂ ਤੁਸੀਂ ਜਦੋਂ ਬਿਸਤਰ ਤੇ ਪਏ ਹੋ ਉਦੋਂ ਤੁਹਾਡੇ ਬਰਾਬਰ ਕੌਣ ਖੜਾ ਜੀ?
ਹੂੰ ਹੂੰ
ਕਿਹੜਾ ਇੱਕ ਬੰਦਾ ਤੁਹਾਡਾ ਆਪਦਾ ਸਰੀਰ ਇੱਥੇ ਸਾਥ ਛੱਡ ਕੇ ਜਾਊਗਾ?
ਹੂੰ ਚਲੋ ਇਹ ਵੀ ਮੈਂ ਤੁਹਾਨੂੰ ਇੱਕ ਹੱਲ ਦੱਸਦਾ। ਇੰਨਾ ਕੁ ਲੂਣ ਹੈ ਜਿਹੜਾ ਪਾਣੀ 'ਚ ਲੈ ਕੇ ਤੇ ਗਰਾਰੇ ਕਰ ਲਓ, ਸਮੈਲ ਇਹੀ ਹਟਾ ਦੂ। ਚਲੋ ਤੁਸੀਂ ਹਟਦੇ ਹੀ ਨਹੀਂ, ਸਮੈਲ ਦੀ ਗੱਲ ਵੀ ਤੁਹਾਨੂੰ ਦੱਸ ਦਿੱਤੀ।
ਠੀਕ ਹੈ, ਠੀਕ ਹੈ।
ਜੀ ਜੀ ਜੀ।
ਹੁਣ ਸਮੈਲ ਵਾਲੀ ਜਿਹੜੀ ਪ੍ਰੋਬਲਮ, ਵੈਸੇ ਤਾਂ ਦੇਖੋ ਜੀ ਤੁਸੀਂ ਨਾ ਹੀ ਚੱਕਰ 'ਚ ਪਓ ਤਾਂ ਜ਼ਿਆਦਾ ਵਧੀਆ, ਪਰ ਜੇ ਤੁਸੀਂ ਨਹੀਂ ਹਟਦੇ, ਤੁਹਾਨੂੰ ਹੈਗਾ ਵੀ ਨਹੀਂ ਜੀ ਅਸੀਂ ਸੁਸਾਇਟੀ ਮੇਨਟੇਨ ਕਰਨੀ ਹੈ, ਇਹੀ ਨੂਨ ਨੂੰ ਤੁਸੀਂ ਚੁਟਕੀ ਮੂੰਹ 'ਚ ਰੱਖੋ ਜੀ ਤੇ ਕੋਸੇ ਪਾਣੀ ਦੇ ਨਾਲ ਗਰਾਰੇ ਕਰ ਲਓ ਤੇ ਸਮੈਲ ਇਹਨੇ ਵੀ ਚੱਕ ਦੇਣੀ।
ਹੂੰ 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 <laughs> ਇੰਨਾ ਕਾਰੀਗਰ ਚੀਜ਼ ਹੈ।
ਮੈਂ ਕਹਿੰਦਾ ਜੀ ਇਹ ਤਾਂ ਹਜੇ ਇਹ ਜੇ ਇਹਦੇ ਬਾਰੇ ਆਪਾਂ ਗੱਲ ਕਰਨ ਲੱਗ ਜਾਈਏ ਨਹੀਂ ਤੇ ਮੈਂ ਕਹਿੰਦਾ ਆਪਾਂ ਨੂੰ ਪੂਰੀ ਦੀ ਪੂਰੀ ਅੱਧੇ ਘੰਟੇ ਘੰਟੇ ਦੀ ਇੱਕ ਵੀਡੀਓ ਹੋਰ ਬਣਾਉਣੀ ਪੈਣੀ ਇਕੱਲੀ ਸਿਰਫ ਇਹਦੀ ਗੱਲ ਕਰਨ ਵਾਸਤੇ।
ਹੂੰ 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 ਹੂੰ
ਇਹ ਇੰਨੀ ਕਾਰੀਗਰ। ਅਲਟਰਨੇਟਿਵ ਬੈਸਟ ਇਹੀ ਹੈ ਜੀ। ਫਿਰ ਤੁਸੀਂ ਇਹਨੂੰ ਡਾਈਟ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਇਹੀ ਬੈਸਟ ਆ, ਕਿਉਂਕਿ ਜੇ ਕੱਲ੍ਹ ਨੂੰ ਪ੍ਰੋਬਲਮ ਆਊਗੀ ਤਾਂ ਉਦੋਂ ਫਿਰ ਦਵਾਈਆਂ ਦਾ ਰੋਲ ਸ਼ੁਰੂ ਹੋ ਜਾਊਗਾ ਕਿਤੇ ਨਾ ਕਿਤੇ।
ਹੂੰ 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 ਕੰਮ ਕੀ, ਫਾਇਦਾ ਕੀ ਹੋਊਗਾ? ਚਲੋ ਇੱਕ ਵਾਰੀ ਦੱਸ ਦਿਓ ਵੀ ਇਸ ਚਟਨੀ ਦਾ ਫਾਇਦਾ ਕੀ ਕੀ ਹੋਣ ਵਾਲਾ ਹੈ।
ਸਰ ਪੱਚੀ ਦਿਨ ਦਾ ਚੈਲੰਜ ਹੈ ਜੀ। ਪੱਚੀ ਦਿਨ ਬਾਅਦ ਜਿਹੜੇ ਬੰਦੇ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਹੋਵੇ, ਅੱਜ ਆਪਦਾ ਫੈਟੀ ਲੀਵਰ ਚੈੱਕ ਕਰੋ, ਆਪਦਾ ਲੀਵਰ ਚੈੱਕ ਕਰੋ ਤੇ ਉਦੋਂ ਪਤਾ ਲੱਗ ਜਾਊਗਾ ਜੀ।
ਇੱਕ ਹੋ ਗਿਆ, ਦੂਜਾ,
ਦੂਸਰੀ ਗੱਲ, ਜਿਨ੍ਹਾਂ ਲੋਕਾਂ ਨੂੰ ਗੁੱਲੀ ਦੇ ਅੰਦਰ ਦਿੱਕਤ ਆ ਨਾ ਜੀ, ਲੋਕ ਕਹਿੰਦੇ ਸਾਡੀ ਗੁੱਲੀ 'ਚ ਤਣਾਅ ਨਹੀਂ ਆਉਂਦਾ, ਉਹ ਲੋਕ ਪੱਚੀ ਦਿਨ ਇਹਨੂੰ ਖਾਣ, ਪੱਚੀਵੇਂ ਦਿਨ ਫਿਰ ਕਮੈਂਟ ਕਰਕੇ ਦੱਸਣ ਵੀ ਕੀ ਚੀਜ਼ ਹੈ ਜੀ।
ਹੂੰ ਦੋ ਹੋ ਗਏ।
ਦੋ ਫਾਇਦੇ ਹੋ ਗਏ। ਤੀਸਰਾ ਫਾਇਦਾ, ਜਿਹੜੇ ਲੋਕ ਕਹਿੰਦੇ ਸਾਨੂੰ ਜੀ ਰੋਟੀ ਪਚਦੀ ਹੀ ਨਹੀਂ, ਰੋਟੀ ਖਾ ਲਈ ਉਦੋਂ ਬਾਅਦ ਇੱਥੇ ਭਾਰੀਪਨ ਆ ਗਿਆ, ਟੱਟੀ ਨਹੀਂ ਆਉਂਦੀ, ਅਸੀਂ ਜਾਣਾ ਬਾਥਰੂਮ, ਲੱਗਦਾ ਵੀ ਹਾਂ ਪ੍ਰੈਸ਼ਰ ਆ ਗਿਆ, ਜਾਂਦੇ ਆ ਜਾ ਕੇ ਆਉਂਦਾ ਹੀ ਕੁਛ ਨਹੀਂ।
ਹੂੰ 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 ਹੂੰ
ਕਈ ਲੋਕ ਇਸ ਤਰ੍ਹਾਂ ਦੇ ਵੀ ਹੈਗੇ ਜਿਨ੍ਹਾਂ ਨੂੰ ਇਕੱਲੀ ਜਿਵੇਂ ਚੂਹੇ ਦੀਆਂ ਆਪਾਂ ਕਹਿ ਦਿੰਦੇ ਪੋਟੀ ਹੁੰਦੀ ਆ, ਉਸ ਦੀਆਂ ਮੀਂਗਣਾਂ ਵਰਗੀ ਪੋਟੀ ਆਉਂਦੀ ਹੈ, ਉਹਨਾਂ ਲੋਕਾਂ ਵਾਸਤੇ ਦੀ ਬੈਸਟ ਹੈ ਜੀ।
ਹੂੰ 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 ਅੱਛਾ।
ਬਿਲਕੁਲ।
ਜੀ ਜੀ ਜੀ।
ਔਰ ਮੈਂ ਕਹਿੰਦਾ ਜੀ ਤੁਸੀਂ ਇਹਨੂੰ ਸ਼ੁਰੂ ਕਰੋ ਪੱਚੀ ਦਿਨ, ਜਿਵੇਂ ਅਨਾਰ ਦੇ ਨਾਲ ਆਪਾਂ ਕਿਹਾ ਸੀ ਚੁਕੰਦਰ, ਉੱਦਾਂ ਹੀ ਤੁਸੀਂ ਆਹ ਤਿੰਨ ਚੀਜ਼ਾਂ ਦੀ ਚਟਨੀ ਨਾਲ ਆਹ ਨਮਕ, ਇਹਨੂੰ ਸ਼ੁਰੂ ਕਰੋ ਤੇ ਤੁਹਾਨੂੰ ਕਦੇ ਕਿਸੇ ਹਕੀਮ ਵੈਦ ਦੀ ਨਹੀਂ ਲੋੜ ਪੈਣੀ।
ਹੂੰ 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 ਹੂੰ
ਜਦੋਂ ਤੁਹਾਡਾ ਲੀਵਰ ਸਾਫ਼ ਆ, ਤੁਹਾਡਾ ਸਰੀਰ ਦਾ ਬਲੱਡ ਸਾਫ਼ ਆ, ਤਾਂ ਤੁਹਾਨੂੰ ਕਿੱਥੇ ਲੋੜ ਪੈਣੀ ਆ।
ਅੱਛਾ, ਬਹੁਤ ਵਾਰ ਹੁੰਦਾ ਹੈ ਯੋਧਾ ਜੀ ਕਿ ਇਹ ਫਾਰਮੂਲੇ ਨੁਸਖੇ ਬੰਦਾ ਇਸਤੇਮਾਲ ਕਰ ਲੈਂਦਾ, ਪਰ ਉਹਨਾਂ ਨੂੰ ਬਹੁਤੇ ਨੂੰ ਤਾਂ ਠੀਕ ਬੈਠ ਜਾਂਦਾ, ਸੂਟ ਬੈਠ ਜਾਂਦਾ, ਬਹੁਤੇ ਨੂੰ ਕਹਿੰਦੇ ਨਾ ਸਾਨੂੰ ਕੋਈ ਫਾਇਦਾ ਹੋਇਆ ਨਾ ਨੁਕਸਾਨ ਹੋਇਆ, ਬਹੁਤ ਕਹਿੰਦੇ ਨੇ ਸਾਨੂੰ ਤਾਂ ਕੁਝ ਫਰਕ ਹੀ ਨਹੀਂ ਪਿਆ।
ਹੂੰ
ਫਿਰ ਉਹਨਾਂ ਦਾ ਹੱਲ ਜੀ?
ਦੇਖੋ ਜੀ, ਫਿਰ ਉੱਥੇ ਹੀ ਗੱਲ ਆ ਜਾਂਦੀ ਹੈ ਵੀ ਤੁਸੀਂ ਲੱਭ ਕੀ ਰਹੇ ਸੀਗੇ। ਜੇ ਤਾਂ ਤੁਹਾਡੀ ਕੋਈ ਮੈਡੀਕਲ ਕੰਡੀਸ਼ਨ ਹੈ ਫਿਰ ਤਾਂ ਓਬਵੀਅਸ ਜੀ ਗੱਲ ਹੈ ਜੀ, ਉੱਥੇ ਫਿਰ ਆਪਾਂ ਨੂੰ ਇੱਕ ਵਾਰੀ ਕੋਰਸ ਚਲਾਉਣਾ ਪੈਣਾ ਜਿਹੜਾ ਆਪਾਂ ਜਿਹਦੇ 'ਚ ਅਸੀਂ ਬੈਸਟ ਰეკਮੈਂਡ ਕਰਦੇ ਹੁੰਦੇ ਮਹਾਰਾਜਾ ਸ਼ਾਹੀ ਸ਼ਰਬਤ।
ਹੂੰ ਜੀ। ਹੂੰ ਹੂੰ
ਬਟ ਜੇ ਤੁਹਾਨੂੰ ਹਜੇ ਲੱਗਦਾ ਵੀ ਹਜੇ ਸਿਰਫ ਸ਼ੁਰੂਆਤ ਹੈ,
ਇਹ ਕੀ ਕਰਦਾ ਜੀ? ਇਹ ਕੀ ਕਰੂਗਾ ਫਿਰ ਉੱਥੇ ਜਿੱਥੇ ਇਹ ਕੰਮ ਖਤਮ ਕਰ ਦੇਣਗੇ?
ਮੈਂ ਕਹਿੰਦਾ ਜੀ ਇਹ ਵੀ ਇਹਨਾਂ ਚੀਜ਼ਾਂ ਨਾਲ ਹੀ ਬਣਿਆ ਹੋਇਆ ਜੀ।
ਅੱਛਾ।
ਬਸ ਇਹ ਸਾਡੇ ਬਜ਼ੁਰਗਾਂ ਦੀ ਕਹਿ ਲਓ ਵੀ ਫਾਰਮੂਲੇਸ਼ਨ ਤਿਆਰ ਕੀਤੀ ਹੋਈਆਂ ਨੇ। ਬਹੁਤ ਥਾਵੇਂ ਮਤਲਬ ਇਹਨੇ ਸਾਡੀ ਰਿਸਪੈਕਟ ਰੱਖੀ ਇਸ ਪ੍ਰੋਡਕਟ ਨੇ, ਇਸ ਨੁਕਤੇ ਨੇ, ਮਤਲਬ ਬਹੁਤ ਥਾਵੇਂ ਸਾਡੀ ਇਸ ਨੁਕਤੇ ਨੇ ਇੱਜ਼ਤ ਰੱਖੀ ਹੈ।
ਹੂੰ ਹੂੰ
ਬਹੁਤ ਸਾਰੇ ਲੋਕ ਜਿਹੜੇ ਪਤਲੇ ਹੋਣਾ ਚਾਹੁੰਦੇ ਸੀ, ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾ ਕੇ ਲੀਵਰ 'ਚ ਨੁਕਸ ਪਾ ਲਏ, ਉਹਨਾਂ ਲੋਕਾਂ ਨੂੰ ਇਹਨੇ ਠੀਕ ਕੀਤਾ ਵਾ।
ਜੀ।
ਔਰ ਮੇਰਾ ਵਿਸ਼ਵਾਸ ਆ,
ਤੁਹਾਡੀ ਇਹ ਅਮੀਰੀ ਚਟਨੀ ਮੋਟਾਪਾ ਘਟਾਊ?
ਮੈਂ ਕਹਿੰਦਾ ਜੀ ਤੁਸੀਂ ਜਿੰਨੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਤੁਸੀਂ ਪ੍ਰੋਬਲਮ ਦਾ ਨਾਮ ਲਓ ਜੀ, ਇਹ ਉਹਨੂੰ ਹੱਲ ਕਰੂ।
ਅੱਛਾ, ਓਕੇ।
ਤੁਹਾਨੂੰ ਕਿਸੇ ਵੀ ਪ੍ਰੋਬਲਮ 'ਚ ਨੁਕਸ ਨਹੀਂ ਪਊ, ਮਦਦ ਜ਼ਰੂਰ ਕਰੂਗੀ।
ਹੂੰ ਓਕੇ।
ਇਹਦੀ ਵਾਰੀ ਹਜੇ ਨਹੀਂ ਹੈਗੀ, ਜਿਹੜੇ ਲੋਕ ਠੀਕ ਨੇ ਉਹ ਇਹਦੇ ਚੱਕਰ 'ਚ ਨਾ ਪਓ। ਤੁਸੀਂ ਸਿਰਫ ਇਹਦਾ ਪੱਚੀ ਦਿਨ ਇੱਕ ਇੱਕ ਚਮਚਾ ਖਾਣਾ ਸ਼ੁਰੂ ਕਰੋ, ਪੱਚੀਵੇਂ ਦਿਨ ਕੀ ਰਿਸਪੌਂਸ ਆਉਂਦਾ ਤੁਸੀਂ ਕਮੈਂਟ ਕਰਕੇ ਆਪੇ ਚੈੱਕ ਕਰ ਲਿਓ ਜੀ।
ਹੂੰ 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 ਜੀ।